ਆ ਦੋਵੇਂ ਉੱਠਿਆ, ਮੈਂ ਪੱਠੇ ਪਾਉਣ ਚੱਲ ਗਿਆ ਵਾ ਤੇ ਮੈਂ ਬੂਹਾ ਖੋਲਿਆ ਵਾ ਤੇ ਬੂਹਾ ਖੁੱਲ੍ਹਾ ਹੀ ਨਹੀਂ। ਤੇ ਮੈਂ ਮੰਮੀ ਉੱਠ ਕੇ ਉੱਠੀ ਤਾਂ ਕਹਿੰਦੀ ਮੰਮੀ ਕੀ ਆ? ਕਹਿੰਦੀ ਪੈ ਬੰਦੇ ਪੈ ਗਏ, ਫਿਰ ਕੰਮ ਹੋ ਗਿਆ ਸਾਡਾ, ਅਸੀਂ ਮਾਰੇ ਗਏ, ਲੁੱਟੇ ਗਏ। ਉਹ ਦੌੜ ਦੌੜ ਗਈ ਆ, ਮੁੰਡੇ ਵਾਲ ਗਈ ਆ। ਉਹ ਵਿਚਾਰਾ ਉੱਠ ਕੇ ਤੇ ਵੇਖਿਆ ਬਾਹਰ ਜਾ ਕੇ ਬਾਰੀ ਉਹਨੇ ਵੇਖਿਆ, ਸਾਰੇ ਬਾਰੀਆਂ ਬੂਰੀਆਂ ਵੇਖਿਆ ਤੇ ਉਹ ਬਾਰੀ ਮਗਰ ਤੋੜੀ ਦੀ ਸੀ। ਸਾਨੂੰ ਪਤਾ ਨਹੀਂ ਕੀ ਕੀਤਾ ਸਾਡੇ ਨਾਲ, ਕੀ ਨਹੀਂ ਕੀਤਾ ਸਾਡੇ ਨਾਲ, ਕੀ ਬਣਾ ਕੇ ਸਾਡੇ ਨਾਲ।
ਚੋਰ ਅੰਦਰ ਐਂਟਰ ਕਿਵੇਂ ਹੋਏ ਆ?
ਹਾਂਜੀ,
ਅੰਦਰ ਆਏ ਕਿੱਦਾਂ? ਘਰ ਚ ਕਿੱਦਾਂ ਆਏ ਚੋਰ?
ਉਹ ਬਾਰੀ ਪੁੱਟੀ ਪਤਾ ਉਹ ਬਾਹਰਲੇ ਬੰਨਿਓ।
ਬਾਈ
ਹਾਂਜੀ,
ਇਹ ਬਾੜੀ ਥਾਣੀ ਬੜੇ ਸਵੇਰੇ ਅੰਦਰ।
ਆਹੋ, ਅਸੀਂ ਤੇ ਬਾਰੀ ਨਾ ਪੁੱਟੀ ਸੀ ਨਾ, ਤੇ ਇਹ ਵੀ ਨਾਲ ਹੀ ਸਰਪੰਚ ਨੂੰ ਫੋਨ ਕੀਤਾ ਸੀ। ਫਿਰ ਇਹ ਕਹਿੰਦਾ ਚਲੋ ਵੜੋ ਅੰਦਰ ਤਾਂ ਵੜੋ, ਵੇਖੋ ਸਹੀ। ਫਿਰ ਬੂਹੇ ਖੋਲੇ ਅਸੀਂ। ਹਾਂ,
ਕੀ ਸਮਾਨ ਕੀ ਚੋਰੀ ਹੋਇਆ ਤੁਹਾਡਾ?
ਸਮਾਨ ਸਾਡਾ ਉਹ ਬਾਰਾਂ ਤੇਰਾਂ ਤੋਲੇ ਸੋਨਾ ਸੀ ਤੇ ਪੈਸੇ ਹੀ ਇਹਨਾਂ ਲਿਆਂਦੇ ਦੇ ਵਿਚਾਰਿਆਂ ਲੋਕਾਂ ਦੇ ਦੇਣੇ ਦੂਣੇ ਸੀ, ਜਿਹੜਾ ਦੇ ਲੀਪਰਾਂ ਲਾਪਰਾਂ ਵਾਲਿਆਂ ਦੇ। ਆਹੋ, ਸਾਡੇ ਤੈਨੂੰ ਪਤਾ ਪੈਸੇ ਦੇਣੇ ਸੀ ਲਿਆ ਕੇ ਵਿਚਾਰਿਆਂ ਦੇ, ਕੋਈ ਸਕੂਲੇ ਫੀਸ ਦੇਣੀ ਦਸ ਉਹਨਾਂ ਦੇ ਬੱਚਿਆਂ ਦੀ।
ਰਾਤ ਪਤਾ ਨਹੀਂ ਲੱਗਿਆ ਤੁਹਾਨੂੰ ਜੀ?
ਨਾ ਸਾਨੂੰ ਨੀ ਪਤਾ ਲੱਗਾ ਪੁੱਤ, ਅਸੀਂ ਕੁਛ ਕੁਛ ਨਹੀਂ ਵੇਖਿਆ ਜੀ ਪੁੱਤ, ਐਵੇਂ ਝੂਠ ਨਹੀਂ ਆਖਣਾ, ਕੁਛ ਨਹੀਂ ਵੇਖਿਆ ਜੀ।
ਸੁੱਤੇ ਦੇ ਸੀ? ਕਿੱਥੇ ਸੁੱਤੇ ਦੇ? ਬਾਹਰ?
ਆਈ ਆ ਤਿੰਨ ਚਾਰ ਪੰਜ ਮੰਜੇ ਡਾਹੀਆਂ ਇੱਕ ਕੂਲਰ ਤੇ ਗਾੜੀ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਜੀ?
ਹਾਂਜੀ, ਆਈ।
ਮੈਂ ਸਾਧ ਸਿੰਘ ਆ, ਪਿੰਡ ਮੇਰਾ ਮੱਦੋਵਾਲ।
ਕੀ ਗੱਲਬਾਤ ਹੋਈ ਰਾਤ ਘਟਨਾ?
ਰਾਤੀ ਸਵੇਰੇ ਅਸੀਂ ਸਵੇਰੇ ਪੰਜ ਵਜੇ ਉੱਠਿਆ ਵਾਂ, ਮੈਂ ਡੰਗਰਾਂ ਨੂੰ ਪੱਠੇ ਪਾਉਣ ਗਿਆ ਤੇ ਘਰ ਦੀ ਦਰਵਾਜ਼ਾ ਖੋਲ੍ਹਿਆ ਤੇ ਅੰਦਰਲੇ ਬੰਨੇ ਦਰਵਾਜ਼ਾ ਬੰਦ ਸੀ। ਉਹਨਾਂ ਸਟੂਲ ਲਾਇਆ ਦਾ ਸੀ ਅੰਦਰਲੇ ਬੰਨੇ। ਮੈਨੂੰ ਉਹਨਾਂ ਆਵਾਜ਼ ਮਾਰੀ ਹੈ ਕਿ ਦਰਵਾਜ਼ਾ ਬੰਦ ਵਾ। ਜਦੋਂ ਮੈਂ ਬਾਹਰ ਗਿਆ ਵਾਂ, ਬਾਹਰਲੇ ਬੰਨੇ ਜਾ ਕੇ ਵੇਖਿਆ ਤੇ ਸਾਰੀ ਗ੍ਰਿਲ ਟੁੱਟੀ ਪਈ ਸੀ। ਫਿਰ ਅਸੀਂ ਸਰਪੰਚ ਸਾਹਿਬ ਨੂੰ ਫੋਨ ਕੀਤਾ।
ਗ੍ਰਿਲ ਤੋਂ ਗ੍ਰਿਲ ਗ੍ਰਿਲ
ਆਹ ਗ੍ਰਿਲ ਤੋੜੀ ਪਾ ਲੈਣ।
ਕੀ ਮਤਲਬ ਕਹਿੰਦਾ ਕੀ ਨੁਕਸਾਨ ਕੀ ਹੋਇਆ?
ਸਾਡਾ ਦਸ ਗਿਆਰਾਂ ਤੋਲੇ ਸੋਨਾ ਸੀ ਤੇ ਸਾਡਾ ਉੱਨੀ ਹਜ਼ਾਰ ਰੁਪਏ ਕੈਸ਼ ਸੀ।
ਕਿੰਨੇ ਕੁ ਵਜੇ ਦੀ ਘਟਨਾ ਵਾ?
ਇਸ ਟਾਈਮ ਨਹੀਂ ਪਤਾ ਸਰ।
ਤੁਹਾਨੂੰ ਸਵੇਰੇ ਪਤਾ ਲੱਗਾ ਜਦੋਂ ਉੱਠੇ ਤੁਸੀਂ?
ਹਾਂ, ਸਵੇਰੇ ਪਤਾ ਲੱਗਾ।
ਰਾਤ ਨਹੀਂ ਪਤਾ ਲੱਗਾ ਤੁਹਾਨੂੰ?
ਨਹੀਂ ਮਾਰਨੀ।
ਤੁਸੀਂ ਸਾਰਾ ਪਰਿਵਾਰ ਬਾਹਰ ਵੇਟ
ਬਾਹਰ ਸੁੱਤੇ ਰਹੇ, ਦਸ ਸਾਢੇ ਦਸ ਬਾਅਦ ਅਸੀਂ ਸੁੱਤੇ ਆ ਤੇ
ਤੇ ਅੰਦਰ ਕੀ ਕੀ ਉਹਨਾਂ ਨੇ ਖੋਲਿਆ, ਕੀ ਕੀ?
ਅੰਦਰੋਂ ਸਾਰੀ ਦੋ ਅਲਮਾਰੀਆਂ ਉਹ ਵੀ ਫੋਲੀ ਦੀਆਂ, ਬੈੱਡ ਫੋਲੇ ਦੇ, ਟਰੰਕ ਫੋਲੇ ਦੇ, ਸਾਡਾ ਸਟੋਰ ਸਾਰਾ ਫੋਲਿਆ ਦਾ।
ਕੀ ਕੀ ਸਮਾਨ ਚੋਰੀ ਹੋਇਆ ਤੁਹਾਡਾ?
ਸੋਨਾ ਸੀ ਨਾ, ਸੋਨਾ ਦਸ ਗਿਆਰਾਂ ਤੋਲੇ ਸੋਨਾ ਸੀ, ਕੈਸ਼ ਸਾਰਾ ਉੱਨੀ ਹਜ਼ਾਰ ਰੁਪਏ।
ਕਿੰਨਾ? ਕੈਸ਼ ਵੀ ਕੋਈ ਚੋਰੀ ਹੋਇਆ? ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ?
ਹਾਂਜੀ, ਪੁਲਿਸ ਆਈ ਹੈ।
ਕੀ ਮੰਗ ਕਰਦੇ ਹੋ?
ਮੰਗ ਹੈ ਇਨਸਾਫ ਦੀ ਗੱਲ ਨਹੀਂ ਕਿ ਜਿਹੜੇ ਚੋਰਾਂ ਨੂੰ ਪਕੜਿਆ ਜਾਵੇ, ਗਾੜੀ ਤੋਂ ਆ ਕੇ ਕੰਮ ਨਾ ਹੋਵੇ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਮੈਂ ਮੱਦੋ ਮੇਰਾ ਪਿੰਡ ਮੱਦੋਵਾਲ ਆ, ਮੈਂ ਸਰਪੰਚ ਹਾਂ ਮੱਦੋਵਾਲ ਦੇ।
ਕੀ ਘਟਨਾ ਹੋਈ ਹੈ?
ਘਟਨਾ ਇਹ ਹੋਈ ਹੈ ਜੀ, ਰਾਤ ਨੂੰ ਇਹ ਸੁੱਤੇ ਸੀਗੇ ਬਾਹਰ, ਕੂਲਰ ਲਾ ਕੇ ਸਾਰਾ ਟੱਬਰ ਬਾਹਰ ਸੁੱਤਾ ਸੀਗਾ। ਰਾਤ ਕਿਤੇ ਚੋਰ ਆਏ ਆ ਪੰਜ ਚਾਰ ਜਣੇ, ਉਹਨਾਂ ਬਾਹਰੋਂ ਗਰਿੱਲ ਪੁੱਟ ਕੇ ਅੰਦਰ ਵੜ ਕੇ ਅੰਦਰੋਂ ਕੁੰਡੀਆਂ ਲਾ ਲਈਆਂ ਵਾ, ਅੰਦਰੋਂ ਕਮਰੇ ਇਹਨਾਂ ਨੇ ਬੰਦ ਕਰਤੇ ਆ ਤੇ ਅੰਦਰ ਵੜ ਕੇ ਇਹਨਾਂ ਦੀ ਜਿਹੜੇ ਚੋਰਾਂ ਨੇ ਲਾਕ ਲੂਕ ਤੋੜ ਕੇ ਸਾਰੇ ਤੇ ਇਹਨਾਂ ਦਾ ਦਸ ਬਾਰਾਂ ਤੋਲੇ ਸੋਨਾ ਸੀਗਾ ਉਹ ਲੈ ਗਏ ਆ ਤੇ ਵੀਹ ਕੁ ਹਜ਼ਾਰ ਰੁਪਈਆ ਕੈਸ਼ ਸੀਗਾ ਉਹ ਲੈ ਗਏ ਆ।
ਪਰਿਵਾਰਕ ਮੈਂਬਰ ਕਿੱਥੇ ਸੀ?
ਪ- ਪਰਿਵਾਰਕ ਮੈਂਬਰ ਬਾਹਰ ਸੁੱਤੇ ਪਏ ਵਿਹੜੇ 'ਚ।
ਬਾਹਰ? ਪਤਾ ਨਹੀਂ ਲੱਗਿਆ ਮੈਨੂੰ।
ਨਾ ਨਾ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਾ ਜੀ।
ਕਦੋਂ ਦੀ ਘਟਨਾ?
ਇਹ ਰਾਤ ਕੋਈ ਬਾਰਾਂ ਇੱਕ ਵਜੇ ਦੀ ਹੋਏਗੀ ਜੀ।
ਪੁਲਿਸ।